ਜੀ।
ਜਿਹੜਾ ਸਾਡਾ ਹੋ ਰਿਹਾ ਅੰਦਰ ਬੈਠਿਆਂ ਦਾ।
ਜੀ ਬਿਲਕੁਲ।
ਪਰ ਗੱਲ ਹੈਗੀ ਆ ਕਿ ਇਹਨਾਂ ਨੂੰ ਅੱਜ ਘੱਟੋ ਘੱਟ ਮਜਬੂਰ ਤਾਂ ਕੀਤਾ ਜਾ ਰਿਹਾ ਹੈ ਨਾ।
ਜੀ।
ਜੇ ਇਹਨਾਂ ਨੂੰ ਮਜਬੂਰ ਨਾ ਕਰੀਏ, ਇਹ ਵੀ ਆਪਣੇ ਆਪ ਨੂੰ ਇੱਕ EMPLOYEE ਦੀ ਤਰ੍ਹਾਂ ਪੇਸ਼ ਕਰ ਦੇਣ ਜਿੱਦਾਂ ਜਥੇਦਾਰਾਂ ਨੇ ਕੀਤਾ, ਤਾਂ ਉਹਨਾਂ ਨੇ ਰਘਬੀਰ ਸਿੰਘ ਜੀ ਨੇ, ਜਥੇਦਾਰ ਜੀ ਨੇ ਬਿਆਨ ਦਿੱਤਾ ਕਿ ਮੇਰਾ ਬੈਗ ਤਿਆਰ ਆ।
ਜੀ। ਜੀ।
ਇਹ ਵੀ ਆਪਣੀ ਗੈਰਤ ਵਿਖਾਣ। ਤੇ ਜਿਹੜੇ ਆ ਫੈਸਲੇ ਹੁੰਦੇ ਵੀ ਉਹਨਾਂ ਤੋਂ ਦੇਖੋ, ਤੁਸੀਂ ਦੇਖੋ ਕੱਲ ਜਿਹੜੇ ਜਥੇਦਾਰ ਚੁਣੇ ਗਏ ਕੁਲਦੀਪ ਸਿੰਘ ਗੜਗੱਜ, ਉਹ ਕਿਹਨਾਂ ਦੀ ਸਿਫਾਰਿਸ਼ ਤੋਂ ਚੁਣੇ ਗਏ?
ਜੀ। ਜੀ।
ਉਹ ਪਰਮਜੀਤ ਸਿੰਘ ਸਰਨੇ ਦੀ ਸਿਫਾਰਿਸ਼ ਤੋਂ ਚੁਣੇ ਗਏ। ਇਹ ਇੱਕ ਲੌਬੀ ਇਕੱਠੀ ਹੋ ਗਈ ਆ। ਇਹਨਾਂ ਦਾ ਕੰਮ ਹੈਗਾ Punjab ਦੀ ਖੇਤਰੀ ਪਾਰਟੀ ਨੂੰ ਖਤਮ ਕਰਨਾ।
ਜੀ।
ਇਹ ਸਾਰੇ ਇਕੱਠੇ ਹੋ ਕੇ ਇਹਨੂੰ ਖਤਮ ਕਰਨ 'ਚ ਲੱਗੇ ਹੋਏ ਆ। ਤੇ ਅਸੀਂ ਇਹ ਚੀਜ਼ ਨਾ ਮੰਨਦੇ ਆ ਕਿ ਖੇਤਰੀ ਪਾਰਟੀ Punjab ਦੀ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਜਿਹੜੇ ਇਸ ਦੇ ਲਈ ਤਿਆਰ ਨੇ ਉਹ ਬਿਲਕੁਲ ਤਿਆਰੀ 'ਚ ਰੱਖਣ, ਕਿਉਂਕਿ ਹੁਣ ਉਹਨਾਂ ਨੇ ਅੱਗੇ ਆਉਣਾ।
ਜੀ।
ਇਹ ਪਹਿਲੇ ਗੱਲ ਕਲੀਅਰ ਕਰਦੇ ਆ ਕਿ ਜਿਹੜੀ ਨਵੀਂ ਸਿਆਸੀ ਜਮਾਤ ਆਊਗੀ ਕਿ ਉਹ ਰਲ ਮਿਲਵੀਂ ਹੋਊਗੀ ਜਾਂ ਇੱਕ ਵੱਖਰੀ ਸਿਧਾਂਤਕ ਜਮਾਤ ਦੀ ਲੋੜ ਹੈ।
ਜੀ। ਜੀ। ਹਾਂ ਬਿਲਕੁਲ। ਜੀ ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਦਮਦਮਾ ਸਾਹਿਬ ਦੇ ਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਹਟਾ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਵਿਰੋਧੀ ਤਾਂ ਵਿਰੋਧ ਕਰਦੇ ਸੀ, ਪਰ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਹੈ ਉਹ ਵੀ ਵਿਰੋਧ ਚ ਉਤਰ ਆਏ। ਇਸ ਵਿਰੋਧ ਨੂੰ ਸਿੱਖ ਪੰਥ ਜਾਣਨਾ ਚਾਹੁੰਦਾ ਕਿ ਵਿਰੋਧ ਕਾਹਦਾ ਹੋ ਰਿਹਾ, ਇਹ ਵਿਰੋਧ ਕਿਉਂ ਕਰ ਰਹੇ ਨੇ। ਇਸ ਲਈ ਗੱਲਬਾਤ ਕਰਦੇ ਹਾਂ ਆਵਾਜ਼ੇ ਕੌਮ ਦੇ ਹਰਜਿੰਦਰ ਸਿੰਘ ਜਿੰਦਾ ਜੀ ਦਾ। ਜਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਵਿਰੋਧ ਕਰਦੇ ਸੀ ਇਸ ਚੀਜ਼ ਦਾ ਕਿ ਜੋ ਉੱਥੇ ਹੋ ਰਿਹਾ ਮਰਿਆਦਾ ਨਹੀਂ ਹੋ ਰਹੀ। ਪਹਿਲਾਂ ਤਾਂ ਤੁਸੀਂ ਆਪਣੇ ਵਿਰੋਧ ਬਾਰੇ ਦੱਸੋ, ਫਿਰ ਮੈਂ ਤੇਰਾ ਦੂਜਾ ਸਵਾਲ ਇਹ ਹੋਏਗਾ ਕਿ ਜਿਹੜੇ ਇਹ ਆਏ ਨੇ, ਜਿਵੇਂ ਮਜੀਠੀਆ ਆਏ ਨੇ, ਇਹ ਵਿਰੋਧ ਕਿਉਂ ਕਰ ਰਹੇ ਨੇ? ਪਹਿਲਾਂ ਤੁਸੀਂ ਦੱਸੋ, ਹੁਣ ਇਸ ਟਾਈਮ ਜਿਹੜੀ ਮਰਿਆਦਾ ਨੂੰ ਭੰਗ ਕਰ ਦਿੱਤਾ ਗਿਆ ਪੂਰੀ ਤਰ੍ਹਾਂ।
ਦੇਖੋ, ਅਸੀਂ ਜਿਹੜਾ ਇਹਦਾ ਵਿਰੋਧ ਕੀਤਾ ਹੈ ਨਾ, ਅਸੀਂ ਇੱਕ ਪ੍ਰੋਸੈਸ ਚੋਂ ਲੰਘਦੇ ਹਾਂ ਜਦੋਂ ਕੋਈ ਚੀਜ਼ਾਂ ਹੁੰਦੀਆਂ ਨੇ।
ਜੀ।
ਜਿਹੜੇ ਤਾਂ ਜਥੇਦਾਰ ਬਣਾਉਣ ਤੇ ਲਾਹਣ ਦੀ ਜਿਹੜੀ ਚਲੀ ਹੋਈ ਰਵਾਇਤ ਹੈ ਨਾ, ਉਹ ਬੜੀ ਸਰਾਸਰ ਗਲਤ ਆ।
ਪਰ ਜੀ।
ਮਤਲਬ ਅਸਲ 'ਚ ਕੀ ਆ, ਅਸੀਂ ਇਤਿਹਾਸ ਵਿੱਚੋਂ ਸੇਧ ਲੈ ਕੇ ਆਪਣੇ ਆਪ ਨੂੰ ਜਦੋਂ ਵੀ ਕੋਈ ਚੀਜ਼ ਨੂੰ ਜਸਟੀਫਾਈ ਕਰਨ ਦੇ ਲਈ ਜਦੋਂ ਸ਼ਬਦ ਚੁਣਦੇ ਆ ਤਾਂ ਅਸੀਂ ਕੋਈ ਸਰੋਤ ਲੈਂਦੇ ਆ। ਜਿਹੜੇ ਇਤਿਹਾਸ ਦੇ ਸਰੋਤ ਹੁੰਦੇ ਆ, ਉਹ ਕਦੀ ਵੀ ਇਸ ਤਰੀਕੇ ਦੇ ਮੁਲਾਜ਼ਮਾਂ ਵਰਗੇ ਜਥੇਦਾਰਾਂ ਨੂੰ ਨਹੀਂ ਅਸੀਂ ਕਦੀ ਪੇਸ਼ ਕਰਦੇ, ਨਾ ਅਸੀਂ ਦੇਖਿਆ।
ਜੀ। ਜੀ।
ਜਥੇਦਾਰਾਂ ਦਾ ਰਾਤੋਂ ਰਾਤ ਜਦੋਂ ਜਥੇਦਾਰ ਬਣਦੇ ਨੇ, ਜਿੱਦਾਂ ਹੁਣ ਕੱਲ ਦੀ ਘਟਨਾ ਹੀ ਹੈ, ਹੁਣ ਜਦੋਂ ਪੁਰਾਣੇ ਜਥੇਦਾਰਾਂ ਨੂੰ ਲਾਹਿਆ ਤੇ ਜਿਹੜੇ ਨਵੇਂ ਬਣੇ ਜਥੇਦਾਰ, ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਚੋਰੀ ਛਿਪੇ ਬਣਾਇਆ, ਉਹ ਸਾਰਿਆਂ ਦੇ ਸਾਹਮਣੇ ਆ।
ਜੀ। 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 ਜੀ।
ਦੇਖੋ, ਇਹ ਕੋਈ ਇਦਾਂ ਦੀ ਰਵਾਇਤੀ ਫਾਰਮੈਲਿਟੀ ਨਹੀਂ ਹੈਗੀ ਆ ਜਿਹਨੂੰ ਅਸੀਂ ਇਹ ਕਰਕੇ ਕਰੀਏ ਕਿ ਦੇਖੋ ਜੀ ਅਸੀਂ ਤਾਂ ਕਰਨਾ ਸੀਗਾ ਤੇ ਟਾਈਮ ਛੁੱਟੀ ਹੋਣ ਵਾਲਾ ਹੋ ਗਿਆ ਤੇ ਅਸੀਂ ਟਾਈਮ ਸਿਰ ਕਰ ਦਈਏ।
ਜੀ।
ਜਿਹੜਾ ਇਹ ਸਾਰਾ ਕੁਝ ਹੋ ਗਿਆ, ਇਹ ਪੰਥ ਦੀ ਇੱਕ ਬੜੀ ਵੱਡੀ ਵਾਗਡੋਰ ਆ ਜਿਹੜੀ ਇੱਕ ਜਥੇਦਾਰ ਦੇ ਵੱਲੋਂ ਕੀਤੀ ਜਾਂਦੀ ਆ ਤੇ ਉਸ ਜਥੇਦਾਰ ਕੋਲੋਂ ਅਸੀਂ ਆਸ ਵੀ ਰੱਖਦੇ ਆ, ਕੌਮ ਦੇ ਉੱਤੇ ਦਰਪੇਸ਼ ਚੁਣੌਤੀਆਂ ਜਿਹੜੀਆਂ ਆਣ, ਉਹਦਾ ਜਥੇਦਾਰ ਵੱਲੋਂ, ਸਾਡੇ ਤਖਤਾਂ ਵੱਲੋਂ ਉਹਦਾ ਹੱਲ ਜਿਹੜਾ ਕੀਤਾ ਜਾਵੇ ਤੇ ਜਿਹੜੇ Punjab ਦੇ ਵਿੱਚ ਜਿੰਨੇ ਤਖਤ ਸੀਗੇ ਤੇ ਉਸ ਤੋਂ ਬਾਹਰ ਜਿਹੜੇ Punjab ਤੋਂ ਬਾਹਰ ਵੀ ਜਿਹੜੇ ਤਖਤ ਨੇ, ਅਸੀਂ ਸਾਰਿਆਂ ਨੂੰ ਇੱਕ ਕਰਕੇ ਜਾਣਦੇ ਹਾਂ ਤੇ ਇੱਕ ਰਾਏ ਚੋਂ ਸਾਰਾ ਕੁਝ ਅਸੀਂ ਦੇਖਣਾ ਚਾਹੁੰਦੇ ਹਾਂ।
ਜੀ। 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 ਜੀ।
ਪਰ ਜਿੱਥੇ ਜਿਹੜਾ ਜਿਹੜਾ ਕਬਜ਼ਾ ਹੈ, ਉਸ ਹਿਸਾਬ ਦੇ ਨਾਲ ਉਹ ਆਪਣੀਆਂ ਚੀਜ਼ਾਂ ਕਰਾ ਰਿਹਾ।
ਜੀ।
ਅਸੀਂ ਇਹਨਾਂ ਦੀ ਮਜਬੂਰੀ ਚੋਂ ਨਹੀਂ ਕੋਈ ਚੀਜ਼ਾਂ ਦੇਖਣਾ ਚਾਹੁੰਦੇ।
ਜੀ।
ਜਿਹੜਾ ਇਸ ਵੇਲੇ Punjab ਦੇ ਵਿੱਚ, ਕਿਉਂਕਿ ਤਿੰਨ ਹੀ ਤਖਤ ਸੀਗੇ Punjab ਦੇ ਤਿੰਨੋਂ ਤਖਤਾਂ ਨੇ ਜਥੇਦਾਰ ਬਦਲ ਦਿੱਤੇ ਕਿਉਂਕਿ ਬਾਦਲਾਂ ਦੇ ਕੰਟਰੋਲ ਚੋਂ ਸਾਰਾ ਕੁਝ ਅਸੀਂ ਕੱਢਣਾ ਚਾਹੁੰਦੇ ਹਾਂ ਤੇ ਬਾਦਲ ਹੀ ਇਹਨਾਂ ਨੂੰ ਕੰਟਰੋਲ ਕਰ ਰਹੇ ਲੰਬੇ ਸਮੇਂ ਤੋਂ।
ਜੀ। ਜੀ।
ਜਦ ਦੇ ਬਾਦਲਾਂ ਦੇ ਕੋਲ ਤਾਕਤ ਆ, ਉਦੋਂ ਨਾ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਸਾਰਾ ਮੈਂਬਰ ਤਬਕਾ ਆ, ਇਹ ਸਾਰਾ ਬਾਦਲਾਂ ਦੇ ਜੂੜੇ ਥੱਲੇ ਰਹਿੰਦਾ ਆ।
ਜੀ। ਜੀ।
ਇਹਨਾਂ ਦੇ ਮੈਂਬਰਾਂ ਦੀ ਤੁਸੀਂ ਵਰਕਿੰਗ ਸਟਾਈਲ ਚੋਂ ਤੇ ਬਾਦਲਾਂ ਦੇ ਵਰਕਿੰਗ ਸਟਾਈਲ ਚੋਂ ਤੁਸੀਂ ਬਹੁਤਾ ਅੰਤਰ ਨਹੀਂ ਵੇਖੋਗੇ।
ਜੀ।
ਜਦ ਕਿ ਅੰਤਰ ਉਹਨਾਂ ਦੀਆਂ ਸੰਸਥਾਵਾਂ ਕਰਕੇ ਬੜਾ ਵੱਡਾ ਹੋਣਾ ਚਾਹੀਦਾ ਸੀਗਾ।
ਜੀ ਬਿਲਕੁਲ।
ਬਟ ਉਹ ਸੰਸਥਾਵਾਂ ਵੱਖ-ਵੱਖ ਹੋ ਕੇ ਵੀ ਬਲੀਵ ਇਦਾਂ ਕਰਦੀਆਂ ਨੇ ਕਿ ਜਿੱਦਾਂ ਉਹਨਾਂ ਦਾ ਅਕਾਲੀ ਦਲ ਦੇ ਬਿਨਾਂ ਆਧਾਰ ਨਹੀਂ ਤਾਂ ਅਕਾਲੀ ਦਲ ਦਾ SGPC ਦੇ ਬਿਨਾਂ ਆਧਾਰ ਨਹੀਂ।
ਜੀ।
ਹੁਣ ਤੁਸੀਂ 2 ਦਸੰਬਰ ਵਾਲੇ ਫੈਸਲੇ ਵਾਲੇ ਦਿਨ ਤੇ ਚੱਲ ਜਾਓ।
ਜੀ।
ਜਿਹੜਾ 2 ਦਸੰਬਰ ਨੂੰ ਇੱਕ ਫੈਸਲਾ ਹੋਇਆ ਕਿ ਅਕਾਲੀ ਦਲ ਦੀ ਜਿਹੜੀ ਅੰਤਰਿਮ ਕਮੇਟੀ ਹੈ, ਜਿਹੜੀ ਅਕਾਲੀ ਦਲ ਦੀ ਉੱਪਰਲੀ ਬਾਡੀ ਆ, ਉਹਨੂੰ ਭੰਗ ਕਰਕੇ ਨਵਾਂ ਅਕਾਲੀ ਦਲ ਸਿਰਜਿਤ ਹੋਣਾ।
ਜੀ। ਜੀ।
ਉਸ ਚੀਜ਼ ਨੂੰ ਲਾਗੂ ਕਰਨ ਦਾ ਇੱਕ ਫਰੇਮ ਕਰ ਦਿੱਤਾ, ਪੀਰੀਅਡ ਫਰੇਮ ਕਰ ਦਿੱਤਾ।
ਜੀ।
ਉਸ ਪੀਰੀਅਡ ਫਰੇਮ ਦੇ ਵਿੱਚ ਬਾਦਲ ਨੇ ਆਪਣੀ ਕੁੜੀ ਵਿਆਹਣੀ ਸੀ।
ਜੀ।
ਉਸਨੇ ਉਸ ਸਾਰੇ ਪੀਰੀਅਡ ਨੂੰ ਲੰਘਾਉਣ ਦੇ ਲਈ ਜਥੇਦਾਰਾਂ ਤੋਂ ਲੈ ਕੇ SGPC ਦੇ ਪ੍ਰਧਾਨਾਂ ਤੋਂ ਲੈ ਕੇ ਥੱਲੇ ਤੱਕ ਬੰਦਿਆਂ ਨੂੰ ਉਹਨਾਂ ਦੀਆਂ ਡਿਊਟੀਆਂ ਤੋਂ ਭਜਾ ਦਿੱਤਾ।
ਜੀ। ਜੀ।
ਹਰਜਿੰਦਰ ਸਿੰਘ ਧਾਮੀ ਇਹ ਬਿਆਨ ਦਿੰਦੇ ਆ ਜੀ ਕਿ ਹਜੇ ਅਸੀਂ ਆਪਣੇ ਤੌਰ ਦੇ ਉੱਤੇ ਹੀ 15 ਦਿਨ ਹੋਰ ਵਧਾ ਦਿੱਤੇ ਆ।
ਜੀ। ਜੀ।
ਜਦੋਂ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਨੂੰ ਕੀ ਅਧਿਕਾਰ ਹੈਗਾ, ਕਿਉਂਕਿ ਜਦੋਂ ਪੰਜਾਂ ਦਾ ਫੈਸਲਾ ਹੋਇਆ ਤੇ ਪੰਜਾਂ ਦਾ ਫੈਸਲਾ ਦੁਬਾਰਾ ਬਦਲਣ ਦੇ ਲਈ ਪੰਜਾਂ ਦੀ ਰਾਏ ਲੈਣੀ ਜ਼ਰੂਰੀ ਹੈ, ਤੁਸੀਂ ਉਹ ਰਾਏ ਲੈਣ ਦੇ ਲਈ ਕਿਉਂ ਨਹੀਂ ਉਹਨਾਂ ਨੂੰ ਸੱਦਿਆ?
ਜੀ।
ਉਹ ਕਹਿੰਦੇ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ।
ਜੀ।
ਜਦੋਂ ਉਹਨਾਂ ਦੇ ਉੱਤੇ ਕਿਸੇ ਤਰੀਕੇ ਸ਼ਿਕੰਜਾ ਬਣਦਾ ਆ, ਉਹ ਅਸਤੀਫਾ ਦੇ ਜਾਂਦੇ ਆ।
ਜੀ।
ਫਿਰ ਇਮੀਡੀਏਟ ਸਬਸਟੀਟਿਊਟ ਕੁਲਵੰਤ ਸਿੰਘ ਮੰਨਣ, ਚੀਫ ਸਕੱਤਰ, ਉਹ ਆ ਕੇ ਇਹੋ ਜਿਹਾ ਹਲਕਾ ਬਿਆਨ ਦਿੰਦੇ ਆ ਕਿ ਜਥੇਦਾਰ ਦੇ ਜਿਹੜੇ ਆਰਡਰਸ ਨੇ ਉਹ ਇੱਕ ਗਲਿਆਰੇ ਤੱਕ ਸੀਮਤ ਆ।
ਜੀ। ਜੀ। ਜੀ।
ਉਹ ਉਹਨਾਂ ਨੂੰ ਉਹਨਾਂ ਦੀ ਇੱਕ ਤਰ੍ਹਾਂ ਨਾਲ, ਮੈਂ ਹੁਣ ਭੈੜਾ ਸ਼ਬਦ ਔਕਾਤ ਕਹਿਣਾ ਨਹੀਂ ਚਾਹੁੰਦਾ ਸੀਗਾ, ਬਟ ਉਹਨਾਂ ਦੀ ਉਹ ਪੋਸਟ ਦੀ ਇਸ ਤਰੀਕੇ ਨਾਲ ਜਿਹੜੀ ਆ ਗਰਿਮਾ ਭੰਗ ਕੀਤੀ ਉਹਨਾਂ ਨੇ।
ਜੀ। ਜੀ।
ਹੁਣ ਜਿਹੜੇ ਬੰਦੇ ਬਗਾਵਤ ਕਰ ਰਹੇ ਨੇ, ਜਿਹੜੇ ਉਸ ਵੇਲੇ ਸਾਰੇ ਨਾਲ ਰਲੇ ਸੀਗੇ, ਤੁਹਾਡਾ ਇਹ ਸਵਾਲ ਤੁਹਾਡਾ ਇਹੀ ਆਣਾ ਕਿ ਬਣਦਾ ਵੀ ਇਹੀ ਸਵਾਲ ਹੈ ਕਿ ਤੁਹਾਡਾ ਜਿਹੜੇ ਉਸ ਵੇਲੇ ਬੰਦੇ ਨਾਲ ਰਲੇ ਹੋ ਆ, ਅੱਜ ਕੀ ਮਜਬੂਰੀ ਉਹਨਾਂ ਦੀ ਕਿ ਉਹ ਆਪਣੇ ਆਪ ਦੇ ਵਿੱਚ ਅਨਕੰਫਰਟੇਬਲ ਹੋ ਕੇ ਕਹਿੰਦੇ ਕਿ ਅਸੀਂ ਇਸ ਚੀਜ਼ ਦਾ ਪਾਰਟ ਹੀ ਨਹੀਂ ਹੈਗੇ।
ਜੀ ਜੀ ਬਿਲਕੁਲ, ਇਹੀ ਸਵਾਲ ਹੀ ਇਹੀ ਹੈ ਜੀ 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 ਜੀ।
ਪਾਰਟ ਇਸ ਤਰੀਕੇ ਨਾਲ ਤਾਂ ਨਹੀਂ ਹੈਗੇ, ਕਿਸੇ ਦਾ ਨਿੱਜੀ ਮਫਾਦ ਆ, ਕਿਸੇ ਨੂੰ ਸਿਆਸੀ ਮਫਾਦ ਆ ਤੇ ਕਿਸੇ ਨੂੰ ਛਿੱਤਰਾਂ ਦੀ ਥੋੜ ਆ।
ਜੀ ਜੀ ਡਰ ਜੀ।
ਹੁਣ ਜਿਹੜੇ ਬੰਦੇ ਮਜੀਠੀਏ ਵਰਗੇ ਲੈਵਲ ਦੇ ਬੰਦੇ ਨੇ, ਉਹਨਾਂ ਦਾ ਇੱਕ ਲੰਬੇ ਸਮੇਂ ਤੋਂ ਆਪਣੀ ਪਾਰਟੀ ਦੇ ਨਾਲ ਕਿਸੇ ਨਾ ਕਿਸੇ ਢੰਗ ਨਾਲ ਕਾਫੀ ਲੰਬਾ ਇੱਕ ਫਰਕ ਜਿਹਾ ਚੱਲਦਾ ਆ ਰਿਹਾ।
ਜੀ
ਫਰਕ ਜਿਹੜਾ ਸੀਗਾ ਉਹਨਾਂ ਦਾ ਹੋ ਸਕਦਾ ਨਿੱਜੀ ਕਿਸੇ ਲੈਵਲ ਤੇ ਹੋਵੇ, ਬਟ ਉਹ ਸਾਹਮਣੇ ਨਹੀਂ ਆਉਂਦਾ ਸੀਗਾ, ਉਹ ਕਈ ਪੋਜੀਸ਼ਨਾਂ ਤੇ ਕਈ ਪ੍ਰੋਗਰਾਮ 'ਚ ਝਲਕਦਾ ਸੀਗਾ।
ਜੀ ਜੀ, ਜੀ, ਇਹਨੂੰ ਨਿੱਜੀ ਵੀ ਸਿਆਸੀ ਦੋਨੇ ਕਿਹਾ ਜਾ ਸਕਦਾ।
ਨਿੱਜੀ ਸਿਆਸੀ ਦੋਨੇ ਸੀ, ਮਫਾਦ ਦੇਖੋ ਹੁੰਦੇ ਹੀ ਹੈ ਬੰਦਿਆਂ ਦੇ, ਕਿਉਂਕਿ ਇੱਕ ਪੋਲੀਟੀਕਲ ਕਰੀਅਰ ਵੀ ਉਹਨਾਂ ਦਾ ਉਹਦੇ ਨਾਲ ਜੁੜਿਆ ਹੈ।
ਜੀ ਬਿਲਕੁਲ ਹੁੰਦਾ ਜੀ।
ਜਿਹੜਾ ਮਜੀਠੀਏ ਹੁਣਾਂ ਨੇ ਕੱਲ੍ਹ ਬਿਆਨ ਦਿੱਤਾ, ਉਹਦੇ ਨਾਲ ਉਹਨਾਂ ਦੀ ਇੱਕ ਲੌਬੀ ਬੈਠਦੀ ਹੈ।
ਜੀ
ਲੌਬੀ ਇਸ ਚੀਜ਼ ਦੇ ਲਈ ਇੱਕ ਸਟੈਂਡ ਕਲੀਅਰ ਕਰਦੀ ਹੈ, ਤੁਸੀਂ ਮੰਨੋ ਇਮੀਡੀਏਟ ਉਸ ਤੋਂ ਬਾਅਦ ਉਹਨਾਂ ਦੇ ਚੇਲੇ ਵੀ ਬਿਆਨ ਦੇਣੇ ਸ਼ੁਰੂ ਕਰਦੇ ਆ।
ਜੀ ਜੀ
ਸਾਡੇ ਜਲੰਧਰ ਵਿੱਚ ਵੀ ਇੱਕ ਅਕਾਲੀ ਦਲ ਦਾ ਯੂਥ ਪ੍ਰਧਾਨ ਆ, ਉਹ ਵੀ ਬਿਆਨ ਦਿੰਦਾ।
ਜੀ ਬਿਲਕੁਲ।
ਉਹ ਕਹਿੰਦਾ ਉਹਨੇ ਪੁਤਲਾ ਵੀ ਸਾੜਿਆ ਮੇਰੇ ਖਿਆਲ, ਉਹਨੇ ਪੁਤਲਾ ਵੀ ਸਾੜਿਆ।
ਜੀ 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 ਜੀ।
ਸੋ ਤੁਸੀਂ ਦੇਖੋ ਇਹੋ ਜਿਹੇ ਬੰਦੇ ਆਪਣਾ ਸਟੈਂਡ ਕਲੀਅਰ ਕਰਦੇ ਆ ਕਿਹਨਾਂ ਮਗਰ, ਬੰਦਿਆਂ ਮਗਰ। ਉਹਨਾਂ ਦਾ ਕੋਈ ਇਦਾਂ ਨਹੀਂ ਕਿ ਉਹਨਾਂ ਦਾ ਧਰਮ ਜਾਗ ਗਿਆ ਅੰਦਰੋਂ ਦੀ, ਧਰਮ ਨਾਲ ਪ੍ਰੇਮ ਜਾਗ ਗਿਆ, ਉਹ ਕੋਈ ਪੋਜੀਸ਼ਨ ਨਹੀਂ ਹੈਗੀ ਹੈ।
ਪਾਰਟੀ ਮਗਰ, ਹਾਂ, ਲੌਬੀ ਕਹਿ ਸਕਦੇ ਆ, ਲੌਬੀ ਹੈ ਜੀ।
ਉਹ ਇੱਕ ਲੌਬੀ ਆ, ਉਹ ਲੌਬੀ ਨੇ ਆਪਣੇ ਸਟੈਂਡ ਕਲੀਅਰ ਕੀਤਾ।
ਜੀ
ਕੁਲਵੰਤ ਸਿੰਘ ਮੰਨਣ ਉਹ ਬੰਦੇ ਨੇ ਜਿਨ੍ਹਾਂ ਨੇ ਜਦੋਂ ਬਾਦਲ ਨੂੰ ਤਨਖਾਹ ਲੱਗੀ, ਜਦੋਂ ਉੱਥੇ ਬਾਹਰ ਇੱਕ ਸੇਵਾਦਾਰ ਦੀ ਤਰ੍ਹਾਂ ਵੀਲਚੇਅਰ ਤੇ ਬੈਠ ਕੇ ਹੱਥ ਵਿੱਚ ਪਰਚਾ ਫੜ ਕੇ ਬੈਠਾ ਸੀ, ਤੇ ਉਹਦੇ ਨਾਲ ਇਸ ਤਰੀਕੇ ਨਾਲ ਖੜ ਕੇ ਉਹ ਉਹਦੀਆਂ ਸੇਵਾਵਾਂ 'ਚ ਖੜੇ ਸੀਗੇ।
ਜੀ ਜੀ।
ਮਤਲਬ ਇੱਕ ਸਜ਼ਾ ਲੱਗੀ ਤਨਖਾਹੀਏ ਬੰਦੇ ਨੂੰ, ਉਹ ਇਸ ਤਰੀਕੇ ਦੀਆਂ ਸੇਵਾਵਾਂ ਉਸ ਵੇਲੇ ਵੀ ਦੇ ਰਹੇ ਸੀਗੇ।
ਹਾਂ, ਤਨਖਾਹੀਏ ਨੂੰ ਜੀ।
ਇਹ ਬੜੇ ਵਫਾਦਾਰ ਨੇ ਉਹਨੇ ਜੀ ਉਹਨਾਂ ਦੇ, ਬਟ ਵਫਾਦਾਰੀ ਸਿਰਫ ਜਿਹੜੀ ਲੱਥੀ ਉਹ ਛਿੱਤਰਾਂ ਤੋਂ ਲੱਥੀ, ਕਿਉਂਕਿ ਕੱਲ ਛਿੱਤਰਾਂ ਤੋਂ ਇਸ ਕਰਕੇ ਕਿਉਂਕਿ ਇਹ ਗੱਲ ਦੀ ਕੱਲ ਤੋਂ ਇੱਕ ਕਾਲ ਦਿੱਤੀ ਗਈ ਹੈ ਕਿ ਜਿਹੜੇ ਵੀ ਅੰਤਰਿਮ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਜਥੇਦਾਰ ਨੂੰ ਲਾਇਆ ਜਾਂ ਅਨਾਉਂਸ ਕੀਤਾ ਜਾਂ ਉਹਨਾਂ ਦੇ ਉੱਤੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ, ਉਹਨਾਂ ਦੇ ਘਰਾਂ ਦਾ ਘਿਰਾਵ ਹੋਣਾ।
ਪਰ ਹੁਣ ਵਫਾਦਾਰ ਤਾਂ ਕਹਿੰਦੇ ਹਾਂ, ਚਿੱਤਰਾ ਤੋਂ ਕਿਵੇਂ? ਜੀ ਜੀ ਜੀ।
ਤੇ ਇਹਨਾਂ ਨੇ ਆਪਣਾ ਸਪਸ਼ਟੀਕਰਨ ਜੀ ਫੇਸਬੁੱਕ ਤੇ ਵੀ ਪਾ ਦਿੱਤਾ ਤੇ ਇਹਨਾਂ ਨੇ ਉਹਦੇ ਤੇ ਵੀ ਪਾ ਦਿੱਤਾ, ਅਖਬਾਰਾਂ 'ਚ ਵੀ ਪਾ ਦਿੱਤਾ।
ਨਹੀਂ, ਉਹ ਤਾਂ ਕਹਿੰਦੇ ਸਾਨੂੰ ਮੈਨੂੰ ਪੁੱਛਿਆ ਨਹੀਂ ਗਿਆ, ਤਾਂ ਇਹ ਕਹਿ ਰਹੇ ਨੇ।
ਪੁੱਛੇ ਦੀ ਗੱਲ ਤਾਂ ਤਾਂ ਮੰਨੀਏ ਨਾ ਜੇ ਇਹਨਾਂ ਨੇ ਬਿਆਨ ਨਾ ਦਿੱਤੇ ਹੁਣ। ਮੈਂ ਕੁਲਵੰਤ ਸਿੰਘ ਮੰਨਣ ਦਾ ਬਿਆਨ ਦੱਸ ਰਿਹਾ ਜਿਹੜਾ ਇਹਨਾਂ ਨੇ ਪ੍ਰੈਸ ਕਾਨਫਰੰਸ 'ਚ ਦਿੱਤਾ ਕਿ ਜਥੇਦਾਰ ਦਾ ਆਰਡਰ ਜਿਹੜਾ ਇੱਕ ਗਲਿਆਰੇ ਤੱਕ ਸੀਮਤ ਹੈ।
ਅੱਛਾ, ਤੇ ਫਿਰ ਇਹ ਕਿਵੇਂ ਅੱਜ ਕਹਿ ਰਹੇ ਨੇ, ਅੱਜ ਬਿਆਨ ਕਿਵੇਂ ਦੇ ਰਹੇ ਨੇ? ਜੇ ਉਸ ਦਿਨ ਉਹਨਾਂ ਨੇ ਇਹ ਗੱਲ ਕੀਤੀ, ਅੱਜ ਫਿਰ ਉਹ ਕਿਸ ਤਰੀਕੇ ਨਾਲ ਮੰਨਣ ਕਹਿ ਰਹੇ ਨੇ?
ਇਹ ਛਿੱਤਰਾਂ ਦੇ ਡਰ ਤੋਂ ਕਹਿ ਰਹੇ ਨੇ। ਇਹ ਬੜੇ ਹੀ ਹਲਕੇ ਦਰਜੇ ਦੇ ਸਿਆਸੀ ਕਮਜ਼ੋਰ ਤੇ ਮਜਬੂਰ ਕਿਸਮ ਦੇ ਲੋਕ ਨੇ।
ਜੀ
ਇਹਨਾਂ ਦੀ ਕਈ ਮਜਬੂਰੀਆਂ ਨੇ, ਇਹ ਮਜਬੂਰੀਆਂ ਇਹਨਾਂ ਕੋਲੋਂ ਇਹ ਕੁਝ ਕਰਾਉਂਦੀਆਂ ਨੇ।
ਜੀ
ਜੇ ਇਹਨਾਂ 'ਚ ਥੋੜੀ ਜਿਹੀ ਵੀ ਗੈਰਤ ਹੁੰਦੀ ਤੇ ਜੇ ਇਹਨਾਂ ਨੇ ਬਿਆਨ ਦਿੱਤਾ ਨਾ, ਨਾਲ ਆਪਣਾ ਅਸਤੀਫਾ ਵੀ ਦਿੰਦੇ, ਅਸਤੀਫਾ ਦਿੰਦੇ ਕਿ ਮੈਂ ਮੰਨਦਾ ਕਿ ਮੇਰੇ ਕੋਲੋਂ ਮੇਰੇ ਏਡੇ ਵੱਡੇ ਪੋਸਟ ਔਰ ਚੀਫ ਸਕੱਤਰ ਦੀ ਪੋਸਟ ਆ, ਪ੍ਰਧਾਨ ਇਸ ਵੇਲੇ ਹੈ ਨਹੀਂ, ਤੇ ਇਹਨਾਂ ਤੋਂ ਇਹਨਾਂ ਦੀ ਇਸ ਚੀਜ਼ ਦੀ ਰਾਏ ਨਹੀਂ ਲਈ ਗਈ, ਤੇ ਤੁਹਾਡਾ ਉਸ ਪ੍ਰਤੀ ਕੀ ਸਟੈਂਡ ਆ?
ਜੀ। ਹਾਂ, ਮੈਂ ਬਿਲਕੁਲ ਸਵਾਲ ਇਹੀ ਹੈ, ਬਿਲਕੁਲ ਸਵਾਲ ਹੈ। ਹਾਂ ਹਾਂ, ਹੂੰ ਜੀ।
ਜੇ ਤੁਸੀਂ ਅੱਜ ਕਹਿੰਦੇ ਕਿ ਕੌਮ ਵੱਲ ਨੂੰ ਖੜੇ ਆ, ਤਾਂ ਤੁਸੀਂ ਆਪਣਾ ਅਸਤੀਫਾ ਦੇ ਕੇ ਆਓ ਤਾਂ ਕਿ ਤੁਹਾਡਾ ਸਟੈਂਡ ਸਪਸ਼ਟ ਹੋ ਸਕੇ।
ਹਾਂ,
ਮਗਰ ਸਟੈਂਡ ਸਪਸ਼ਟ ਤਾਂ ਇਹਨਾਂ ਨੇ ਕੀ ਕਰਨਾ ਸੀਗਾ, ਇਹਨਾਂ ਨੇ ਲੰਗ ਟਪਾਇਆ, ਮਗਰ ਅਸੀਂ ਟੱਪਣ ਨਹੀਂ ਦੇਣਾ ਜੀ।
ਜੀ। ਅੱਛਾ, ਟੱਪਣ ਨਹੀਂ ਦੇਣਾ।
ਅਸੀਂ ਟੱਪਣ ਨਹੀਂ ਦੇਣਾ, ਇਹ ਗੱਲ ਪੱਕੀ ਹੈ।
ਓਕੇ,
ਅਸੀਂ ਜਿਹੜਾ ਕੰਮ ਕਰਨਾ ਉਹ ਕਰਨਾ ਹੀ ਕਰਨਾ। ਅਸੀਂ ਘਰਾਵ ਕਰਨੇ ਆ, ਅਸੀਂ ਇਹਨਾਂ ਨੂੰ ਇਹਨਾਂ ਦੀਆਂ ਅਸਲ ਔਕਾਤਾਂ ਤੇ ਲੈ ਕੇ ਖੜਾ ਕਰਨਾ ਆ।
ਮਤਲਬ ਘਿਰਾਵ ਕਰੋ। ਅੱਛਾ ਅੱਛਾ।
ਉਹਦੇ ਲਈ ਚਾਹੇ ਇਹ ਪਿਆਰ ਨਾਲ ਮੰਨ ਜਾਣ, ਚਾਹੇ ਡੰਡੇ ਨਾਲ ਮੰਨ ਜਾਣ, ਉਹ ਇਹਨਾਂ ਉੱਤੇ ਆ।
ਪਰ ਸਭ ਤੋਂ ਵੱਡਾ ਸਵਾਲ ਤੇ ਇਹ ਹੈ ਨਾ ਕਿ Punjab ਦੇ ਵਿੱਚ ਜੋ ਅੱਜ ਚੱਲ ਰਿਹਾ, ਸਿੱਖ ਪੰਥ ਦਾ ਜਾਂ ਸਿੱਖ ਧਰਮ ਦੀ ਕੀ ਰੈਪੂਟੇਸ਼ਨ ਜਿਹਨੂੰ ਤੁਸੀਂ ਕਹਿ ਸਕਦੇ ਆ ਜਾ ਕੇ ਬਣ ਰਹੀ ਹੈ, ਇਹ ਹਾਲਾਤ ਐਸੇ ਪੈਦਾ ਹੋ ਰਹੇ ਨੇ, ਇਹਦੇ ਨਾਲ ਨੁਕਸਾਨ ਨਹੀਂ ਹੋਣਾ ਸਿੱਖੀ ਨੂੰ?
ਰੈਪੂਟੇਸ਼ਨ ਤਾਂ ਖਰਾਬ ਕੀਤੀ ਇਹਨਾਂ ਨੇ, ਇਹਨਾਂ ਦੇ ਜ਼ਰੀਏ ਕੌਮ ਅੱਜ ਪਿੰਜਰੇ 'ਚ ਬੰਦ ਪੰਛੀ ਤਰ੍ਹਾਂ ਤੜਪਦੀ ਹੈ ਤੇ ਇਹ ਸਾਡਾ ਬਾਹਰੋਂ ਬੈਠ ਕੇ ਤਮਾਸ਼ਾ ਵੇਖਦੇ ਆ, ਜਿੱਦਾਂ ਇਹ ਸਾਡੇ ਚੋਂ ਨਹੀਂ ਹੈਗੇ।
ਜੀ ਜੀ
ਹਾਲਾਂਕਿ ਹਸ਼ਰ ਇਹਨਾਂ ਦਾ ਵੀ ਉਹੀ ਹੋਣਾ ਜਿਹੜਾ ਸਾਡਾ ਹੋ ਰਿਹਾ ਅੰਦਰ ਬੈਠਿਆਂ ਦਾ।
ਜੀ ਜੀ ਬਿਲਕੁਲ।
ਪਰ ਗੱਲ ਹੈਗੀ ਆ ਕਿ ਇਹਨਾਂ ਨੂੰ ਅੱਜ ਘੱਟੋ ਘੱਟ ਮਜਬੂਰ ਤਾਂ ਕੀਤਾ ਜਾ ਰਿਹਾ ਹੈ ਨਾ।
ਜੀ।
ਜੇ ਇਹਨਾਂ ਨੂੰ ਮਜਬੂਰ ਨਾ ਕਰੀਏ, ਇਹ ਵੀ ਆਪਣੇ ਆਪ ਨੂੰ ਇੱਕ EMPLOYEE ਦੀ ਤਰ੍ਹਾਂ ਪੇਸ਼ ਕਰ ਦੇਣ, ਜਿੱਦਾਂ ਜਥੇਦਾਰਾਂ ਨੇ ਕੀਤਾ। ਤਾਂ ਉਹਨਾਂ ਨੇ, ਰਘਬੀਰ ਸਿੰਘ ਜੀ ਨੇ, ਜਥੇਦਾਰ ਜੀ ਨੇ ਬਿਆਨ ਦਿੱਤਾ ਕਿ ਮੇਰਾ ਬੈਗ ਤਿਆਰ ਆ।
ਜੀ ਜੀ।
ਇਹ ਵੀ ਆਪਣੀ ਗੈਰਤ ਵਿਖਾਣ, ਇਹ ਵੀ ਕਹਿਣ ਕਿ ਮੇਰਾ ਬੈਗ ਤਿਆਰ ਹੈ ਤੇ ਮੈਂ ਅਸਤੀਫਾ ਦੇ ਦਿੰਦਾ।
ਅੱਛਾ, ਇੱਕ
ਹਰਜਿੰਦਰ ਸਿੰਘ ਧਾਮੀ ਨੇ ਵੀ ਦਿੱਤਾ ਹੀ ਨਾ, ਇਹ ਵੀ ਦੇ ਦੇਣ।
ਜੀ, ਕੀ ਪਤਾ ਸ਼ਾਇਦ ਤੁਹਾਡੇ ਪ੍ਰੈਸ਼ਰ 'ਚ ਆ ਕੇ ਕੱਲ ਦੇ ਜਾਣ।
ਉਹ ਅਸੀਂ ਪ੍ਰੈਸ਼ਰ ਤੇ ਇਹੋ ਜਿਹੇ ਸਾਰੇ ਬੰਦਿਆਂ ਤੇ ਚਾਹੁੰਦੇ ਆ, ਸਾਡੀ ਕੋਈ ਇਹਨਾਂ ਨਾਲ ਨਿੱਜੀ ਵੱਟ ਦਾ ਰੋਲਾ ਨਹੀਂ, ਸਾਡਾ ਸਿਧਾਂਤਕ ਰੋਲਾ ਆ।
ਜੀ ਜੀ।
ਸਿਧਾਂਤਕ ਤੌਰ ਤੇ ਕਮਜ਼ੋਰ ਬੰਦੇ ਸਾਡੀ ਕੌਮ ਦੀ ਅਗਵਾਈ ਕਰ ਰਹੇ ਨੇ, ਜਦ ਕਿ ਇਹਨਾਂ ਕੋਲ ਇੱਕ ਪੈਸੇ ਦੀ ਲਿਆਕਤ ਨਹੀਂ ਇਸ ਚੀਜ਼ ਨੂੰ ਲੈ ਕੇ, ਕੋਈ ਇਮਾਨਦਾਰੀ ਨਹੀਂ, ਕੋਈ ਕੌਮ ਲਈ ਲਾਇਲਟੀ ਨਹੀਂ।
ਜੀ ਜੀ।
ਇਹਨਾਂ ਨੇ ਸਾਡੇ ਸਾਰੇ ਸਰਮਾਏ ਨੂੰ ਵੀ ਤੇ ਸਾਡੇ ਜਿਹੜੇ ਅਦਾਰਿਆਂ ਨੂੰ ਵੀ ਇੱਕ ਤਰ੍ਹਾਂ ਨਾਲ ਇਹਨਾਂ ਨੇ ਗੰਧਲਾ ਕਰ ਦਿੱਤਾ। ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ।
ਅੱਛਾ, ਇੱਕ ਨਾ ਸਪਸ਼ਟ ਕਰ ਦਿਓ ਕਿ ਕਿਹੜੀ ਕਿਹੜੀ ਲੋਬੀ ਕੰਮ ਕਰ ਰਹੀ ਹੈ, ਸੁਖਬੀਰ ਬਾਦਲ ਨਾਲ ਕਿਹੜੀ ਲੋਬੀ ਕੰਮ ਕਰ ਰਹੀ ਹੈ ਤੇ ਮਜੀਠੀਆ ਨਾਲ ਕਿਹੜੀ ਲੋਬੀ ਕੰਮ।
ਦੇਖੋ, ਵੈਸੇ ਤਾਂ ਇਹ ਨਾ ਬਹੁਤ ਜ਼ਿਆਦਾ ਮਤਲਬ ਨੰਗਾ ਹੈ ਇੱਕ ਤਰ੍ਹਾਂ ਨਾਲ, ਸਾਰੀ ਪਬਲਿਕ ਨੂੰ ਆਈਡੀਆ ਕਲੀਅਰ ਆ।
ਆਈਡੀਆ ਤਾਂ ਕਲੀਅਰ, ਫਿਰ ਵੀ ਮੈਂ ਇਹੀ।
ਜਿੱਦਾਂ ਸੁਖਬੀਰ ਬਾਦਲ ਨਾਲ ਚੀਮਾ ਹੋਣਾ ਦੇ ਹੋ ਗਏ, ਭੂੰਦੜ ਦੇ ਹੋ ਗਏ, ਸਰਨਾ ਦੇ ਹੋ ਗਏ, ਇਹਨਾਂ ਦੇ ਸਾਰੇ ਜਿਹੜੇ ਪੈਟਰਨ ਚੋਂ ਬੰਦੇ ਨੇ।
ਜੀ।
ਹੁਣ ਇਹ ਪੈਟਰਨ ਚੋਂ ਤੁਸੀਂ ਮਜੀਠੀਆ ਉਹਨਾਂ ਨੂੰ ਨਹੀਂ ਦੇਖੋਗੇ ਕਦੀ ਵੀ।
ਨਹੀਂ।
ਹੁਣ ਬੜੇ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਕਿਸੇ ਇਦਾਂ ਦੀ ਫੈਸਲੇਬੰਦੀ 'ਚ ਨਹੀਂ ਹੈਗੇ ਆ।
ਜੀ।
ਤੇ ਜਿਹੜੇ ਆ ਫੈਸਲੇ ਹੁੰਦੇ ਵੀ ਉਹਨਾਂ ਤੋਂ ਦੇਖੋ, ਤੁਸੀਂ ਦੇਖੋ ਕੱਲ ਜਿਹੜੇ ਜਥੇਦਾਰ ਚੁਣੇ ਗਏ ਕੁਲਦੀਪ ਸਿੰਘ ਗੜਗੱਜ, ਉਹ ਕਿਹਨਾਂ ਦੀ ਸਿਫਾਰਿਸ਼ ਤੋਂ ਚੁਣੇ ਗਏ?
ਜੀ ਜੀ
ਉਹ ਪਰਮਜੀਤ ਸਿੰਘ ਸਰਨੇ ਦੀ ਸਿਫਾਰਿਸ਼ ਤੋਂ ਚੁਣੇ ਗਏ।
ਜੀ।
ਹੁਣ ਪਰਮਜੀਤ ਸਿੰਘ ਸਰਨਾ ਆਪਣੀ ਸੋਸ਼ਲ ਮੀਡੀਆ ਦੀ ਆਈਡੀ ਤੇ ਪੋਸਟ ਪਾਉਂਦੇ ਨੇ ਪਹਿਲੇ ਕਿ ਆਹ ਦੇਖੋ ਜੀ, ਅੱਜ ਕੌਮ ਨੂੰ ਬਚਾਉਣ ਦੇ ਲਈ ਏਡਾ ਵੱਡਾ ਯਤਨ ਕਰਕੇ ਐਡਾ ਸੁਹਿਰਦ ਜਿਹੜਾ ਉਹ ਫੈਸਲਾ ਲਿਆ ਗਿਆ ਤੇ ਇਹਦੇ ਨਾਲ ਹੁਣ ਕੌਮ ਬਚ ਜੂਗੀ।
ਫੈਸਲਾ ਲਿੱਤਾ ਗਿਆ। ਜੀ।
ਸਰਨਾ ਸਾਹਿਬ ਦੇਖੋ, ਪਹਿਲੇ ਤਾਂ ਕੌਮ ਨੂੰ ਬਚਾਉਣਾ ਕਿਹਦੇ ਤੋਂ ਆ, ਆਹ ਦੇਖੋ।
ਜੀ।
ਕੌਮ ਨੂੰ ਮਾਰਨ ਵਾਲਿਆਂ 'ਚ ਤੁਹਾਡਾ ਕੀ ਯੋਗਦਾਨ ਹੈ, ਇਹ ਸਾਰਿਆਂ ਨੂੰ ਪਤਾ ਆ।
ਜੀ।
ਇਹ ਇੱਕ ਲੌਬੀ ਇਕੱਠੀ ਹੋ ਗਈ ਆ, ਇਹਨਾਂ ਦਾ ਕੰਮ ਹੈਗਾ Punjab ਦੀ ਖੇਤਰੀ ਪਾਰਟੀ ਨੂੰ ਖਤਮ ਕਰਨਾ।
ਜੀ।
ਇਹ ਸਾਰੇ ਇਕੱਠੇ ਹੋ ਕੇ ਇਹਨੂੰ ਖਤਮ ਕਰਨ 'ਚ ਲੱਗੇ ਹੋਏ ਆ ਤੇ ਅਸੀਂ ਇਹ ਚੀਜ਼ ਨਾ ਮੰਨਦੇ ਆ ਕਿ ਖੇਤਰੀ ਪਾਰਟੀ Punjab ਦੀ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਜਿਹੜੇ ਇਸ ਦੇ ਲਈ ਤਿਆਰ ਨੇ, ਉਹ ਬਿਲਕੁਲ ਤਿਆਰੀ 'ਚ ਰੱਖਣ, ਕਿਉਂਕਿ ਹੁਣ ਉਹਨਾਂ ਨੇ ਅੱਗੇ ਆਉਣਾ।
ਜੀ। ਨਹੀਂ, ਹੁਣ ਲੱਗਦਾ ਨਹੀਂ ਫਿਰ ਕੋਈ ਨਵੀਂ ਪਾਰਟੀ ਤਿਆਰ ਹੋ ਰਹੀ ਹੈ ਕਿ ਤੁਹਾਨੂੰ ਲੱਗ ਰਿਹਾ?
ਬਿਲਕੁਲ, ਇਹ ਚੀਜ਼ਾਂ ਸਮੇਂ ਦੇ ਨਾਲ ਨਾਲ ਸਾਹਮਣੇ ਕਲੀਅਰ ਆਉਣਗੀਆਂ, ਮਗਰ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ, ਜਿਹੜੀ ਜਥੇਦਾਰ ਸਾਹਿਬ ਵੱਲੋਂ ਇੱਕ ਉੱਥੇ ਐਲਾਨ ਵਿੱਚੋਂ 2 ਦਸੰਬਰ ਨੂੰ ਗੱਲ ਕਹੀ ਗਈ ਕਿ ਅਕਾਲੀ ਦਲ ਦਾ ਢਾਂਚਾ ਭੰਗ ਕਰਕੇ ਨਵੀਂ ਨਿਯੁਕਤੀ ਹੋਣੀ ਚਾਹੀਦੀ ਆ, ਨਵੀਂ ਨਿਯੁਕਤੀ ਦੇ ਵਿੱਚ ਨਵੇਂ ਮੈਂਬਰ ਹੀ ਆਣਗੇ ਜੇ ਖੇਤਰੀ ਪਾਰਟੀ ਬਚਾਉਣੀ
ਪਰ ਦੇਖੋ ਜੀ। ਜੀ। ਨਵੀਂ ਮੈਂਬਰ, ਨਹੀਂ ਹੁਣ ਮੈਂ ਬਸ ਹੁਣ ਮੇਰਾ ਸਵਾਲ ਇਹੀ ਆ, ਦੇਖੋ ਹੁਣ ਜੋ ਆਮ ਆਪਾਂ ਰਾਜਨੀਤਿਕ ਗੱਲ ਦੇ ਵਿੱਚ ਆ ਗਏ ਆ, ਕਿਉਂਕਿ ਰਾਜਨੀਤਿਕ ਗੱਲ ਸ਼ੁਰੂ ਹੋਈ ਹੈ। ਹੁਣ ਆਮ ਆਦਮੀ ਪਾਰਟੀ Punjab 'ਚ ਆਈ, ਇਹਦੇ 'ਚ ਅੱਧੇ ਤੋਂ ਜ਼ਿਆਦਾ ਚਿਹਰੇ ਕਾਂਗਰਸ ਦੇ ਨੇ, ਕੁਝ ਅਕਾਲੀ ਦਲ ਦੇ ਨੇ, ਚਿਹਰੇ ਤਾਂ ਉਹੀ ਰਹਿੰਦੇ ਨੇ। ਜੇ ਨਵਾਂ ਅਕਾਲੀ ਦਲ ਵੀ ਬਣਦਾ ਤੇ ਫਿਰ ਉਹੀ ਬੰਦੇ ਆ ਕੇ ਬਹਿ ਜਾਣਗੇ ਤੇ ਫਿਰ ਤਾਂ ਪੰਥ ਦਾ ਕਿੱਥੋਂ ਸੁਧਰ ਜਾਊਗਾ, ਤੁਹਾਨੂੰ ਲੱਗਦਾ?
ਹੈ। ਮੈਂ ਦੇਖਦਾ ਕਿ ਜਿਹੜੇ ਪੋਲੀਟੀਕਲ ਬੰਦੇ ਹੁੰਦੇ ਨਾ, ਉਹਨਾਂ ਦਾ ਨਾ ਕਰੀਅਰ ਹੁੰਦਾ, ਉਹਨਾਂ ਲਈ ਨਾ ਜਿੱਦਾਂ ਇੱਕ ਕੰਪਨੀ ਆ, ਕਾਂਗਰਸ ਉਹਨਾਂ ਲਈ ਇੱਕ ਕੰਪਨੀ ਆ, ਆਮ ਆਦਮੀ ਪਾਰਟੀ ਉਹਨਾਂ ਲਈ ਇੱਕ ਕੰਪਨੀ ਆ, ਬੀਜੇਪੀ ਉਹਨਾਂ ਦੇ ਲਈ ਇੱਕ ਕੰਪਨੀ ਆ।
ਜੀ।
ਕਿਸੇ ਟਾਈਮ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੀਆਂ ਬਰੂਹਾਂ ਤੇ ਖੜ ਕੇ ਕਿਸਾਨਾਂ ਦੀ ਸਟੇਜਾਂ ਤੋਂ ਇਹ ਗੱਲ ਕਹਿੰਦਾ ਰਿਹਾ ਕਿ ਮੈਂ ਮਰ ਜਾਊਂਗਾ, ਮੈਂ ਸਿਰ ਵਢਾ ਲੂੰਗਾ, ਮਗਰ ਮੈਂ ਬੀਜੇਪੀ 'ਚ ਸ਼ਾਮਲ ਨਹੀਂ ਹੋਊਂਗਾ, ਤੇ ਉਹੀ ਸਿਰ ਜਾ ਕੇ ਉਹਨਾਂ ਦੇ ਪੈਰਾਂ 'ਚ ਡਿੱਗ ਗਿਆ।
ਜੀ। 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 ਫਿਰ
ਇਦਾਂ ਹੀ ਬੰਦੇ ਜਿਹੜੇ Punjab ਦੀ ਜਦੋਂ ਸਿਆਸਤ ਦਾ ਨਵਾਂ ਮਾਡਲ ਸਿਰਜਿਆ ਜਾ ਰਿਹਾ ਸੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਲੋਕਾਂ ਨੂੰ ਵਿਸ਼ਵਾਸ ਦਿਖਾ ਕੇ ਉਹਨਾਂ ਚੋਂ ਹੱਲ ਲੱਭਣ ਦੀ ਕੋਸ਼ਿਸ਼ ਕੀਤੀ, ਅੱਜ ਉਸ ਨੂੰ ਸਮਾਂ ਵੀ ਪੈ ਗਿਆ।
ਜੀ। ਜੀ।
ਖੈਰ ਸਮਾਂ ਪੈ ਗਿਆ, ਲੋਕਾਂ ਦੇ ਸਾਹਮਣੇ ਚੀਜ਼ਾਂ ਆ ਗਈਆਂ ਨੇ।
ਜੀ। ਜੀ ਜੀ।
ਆਉਣ ਵਾਲੇ ਸਮੇਂ 'ਚ ਹਸ਼ਰ ਇਹਨਾਂ ਦਾ ਵੀ ਉਹੀ ਹੋਣਾ ਜੋ ਬਾਕੀਆਂ ਦਾ ਹੋਇਆ ਲੱਥਿਆਂ ਦਾ।
ਪਰ ਫਿਰ ਹੁਣ ਮੇਰਾ ਉਹੀ ਸਵਾਲ ਹੈ, ਅਕਾਲੀ ਦਲ 'ਚ ਕੀ ਅਜਿਹੇ ਨਵੇਂ ਚਿਹਰੇ ਆਉਣਗੇ ਜਿਨ੍ਹਾਂ ਨੂੰ ਲੋਕੀ ਜਿਹੜੇ ਆਲਰੇਡੀ, ਜਿਵੇਂ ਮਜੀਠੀਆ ਹੀ ਮੈਂ ਮੰਨ ਲੈਂਦਾ, ਬਿਕਰਮ ਮਜੀਠੀਆ ਨਵੀਂ ਪਾਰਟੀ ਬਣਦੀ ਹੈ ਤੇ ਉਹ ਫਿਰ ਉੱਥੇ ਆ ਕੇ ਕਾਬਜ਼ ਹੋ ਜਾਣਗੇ, ਫਿਰ ਕੀ ਯਕੀਨ ਹੈ ਸਾਨੂੰ ਜਾਂ ਸਿੱਖ ਪੰਥ ਨੂੰ ਕੀ ਯਕੀਨ ਹੈ ਕਿ ਉਹੀ ਕੰਮ ਨਹੀਂ ਕਰਨਗੇ ਜੋ ਸੁਖਬੀਰ ਬਾਦਲ ਕਰ ਰਹੇ ਨੇ?
ਇਹ ਪਹਿਲੇ ਗੱਲ ਕਲੀਅਰ ਕਰਦੇ ਆ ਕਿ ਜਿਹੜੀ ਨਵੀਂ ਸਿਆਸੀ ਜਮਾਤ ਆਊਗੀ ਕਿ ਉਹ ਰਲ ਮਿਲਵੀਂ ਹੋਊਗੀ ਜਾਂ ਇੱਕ ਵੱਖਰੀ ਸਿਧਾਂਤਕ ਜਮਾਤ ਦੀ ਲੋੜ ਹੈ।
ਜੀ। ਜੀ। ਹਾਂ ਬਿਲਕੁਲ। ਜੀ ਜੀ।
ਦੇਖੋ,
ਲੋੜ ਹੈ, ਬਿਲਕੁਲ ਇਹੀ ਲੋੜ ਹੈ।
ਲੋੜ ਦੇ ਮੁਤਾਬਕ ਜਿਹੜੇ ਹੁਣ ਨਵੇਂ ਲੀਡਰ ਆਣੇ ਚਾਹੀਦੇ ਆ, ਜਿਨ੍ਹਾਂ ਦੀ ਪੰਥਕ ਸੁਰ ਹੋਣੀ ਚਾਹੀਦੀ ਆ, ਉਹ ਇਹ ਪੁਰਾਣਿਆਂ ਚੋਂ ਨਹੀਂ ਹੋ ਸਕਦੇ, ਸੰਭਵ ਹੀ ਨਹੀਂ ਹੈਗਾ।
ਜੀ। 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 ਜੀ।
ਉਹਨਾਂ ਦੇ ਰਗਾਂ 'ਚ ਕਰਪਸ਼ਨ ਭਰ ਚੁੱਕੀ ਆ, ਉਹਨਾਂ ਦਾ ਨਵੀਂ ਪੰਥਕ ਧਿਰ ਦੇ ਵਿੱਚ ਜਾਂ ਖੇਤਰੀ ਪਾਰਟੀ ਦੇ ਵਿੱਚ ਇਨਵੋਲਵਮੈਂਟ ਨਹੀਂ ਬਰਦਾਸ਼ਤ ਕੀਤੀ ਜਾਊਗੀ, ਇਹ ਗੱਲ ਪੱਕੀ ਆ।
ਬਿਲਕੁਲ ਜੀ। ਜੀ।
ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਸਮਝੋ ਕਿ ਮਨਜਿੰਦਰ ਆਪਣਾ ਬਿਕਰਮਜੀਤ ਮਜੀਠੀਆ ਤੇ ਸੁਖਬੀਰ ਬਾਦਲ ਚੋਂ ਕੋਈ ਐਕਸੈਪਟੈਂਸ ਹੋਵੇ, ਇਹਨਾਂ ਚੋਂ ਵੀ ਕੋਈ ਚੁਆਇਸ ਹੋਵੇ। ਚੁਆਇਸ ਨਹੀਂ ਹੈਗੀ।
ਨਹੀਂ ਹੈਗੀ।
ਮਤਲਬ ਹੀ ਨਹੀਂ ਹੈਗਾ, ਇਹਨਾਂ ਚੋਂ ਕੋਈ ਚੁਆਇਸ ਨਹੀਂ ਹੋਏਗੀ। ਨਵੀਂ ਲੌਬੀ ਨਵੇਂ ਬੰਦੇ ਦੇ ਸਿਰ ਤੇ ਹੋਏਗੀ, ਜੇ ਉਹ ਸਫਲ ਹੋ ਸਕੀ ਤਾਂ। ਉਹਦੇ ਵਿੱਚ ਜਥੇਦਾਰ ਦਾ ਬੜਾ ਵੱਡਾ ਅਹਿਮ ਰੋਲ ਹੈ। ਹੁਣ ਉਸ ਫੈਸਲੇ ਨੂੰ ਲਾਗੂ ਕਰਾਉਣ ਦੀ ਜ਼ਿੰਮੇਵਾਰੀ ਅਗਲੇ ਜਥੇਦਾਰ ਤੇ ਆ ਗਈ ਹੈ। ਮਗਰ ਇਹ ਹੁਣ ਸਮੇਂ 'ਚ ਪਈ ਗੱਲ ਆ, ਕਿਉਂਕਿ ਹਜੇ ਤੱਕ ਤਾਂ ਅਸੀਂ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੂੰ ਇਸ ਪੋਜੀਸ਼ਨ ਤੇ ਦੇਖਿਆ ਕਿ ਉਹ ਇੱਕ ਬੇਬਾਕ ਤਰੀਕੇ ਦੇ ਨਾਲ ਬਾਦਲਾਂ ਦੇ ਉੱਤੇ ਕਲੀਅਰ ਸਟੈਂਡ ਰੱਖਦੇ ਰਹੇ ਆ ਕਿ ਬਾਦਲਾਂ ਨੇ ਕੌਮ ਦਾ ਸਭ ਤੋਂ ਵੱਡਾ ਨੁਕਸਾਨ ਕੀਤਾ। ਮਗਰ ਅੱਜ ਉਹਨਾਂ ਦੇ ਬਣਾਏ ਹੋਏ ਜਥੇਦਾਰ ਦੇ ਤੌਰ ਤੇ ਜਦੋਂ ਉਹ ਚਲੇ ਜਾਂਦੇ ਆ ਤੇ ਉਹਨਾਂ ਦਾ ਸਟੈਂਡ ਦੇਖਣਾ ਪਊਗਾ ਕਿ ਕੀ ਉਹ ਪੁਰਾਣੇ ਤਰੀਕੇ ਨਾਲ ਗੱਲਾਂ ਨੂੰ ਸਾਰਿਆਂ ਨੂੰ ਸੋਚਦੇ ਨੇ, ਦੇਖਦੇ ਨੇ, ਜਾਂ ਉਹਨਾਂ ਦਾ ਵੀ ਕੋਈ ਨਿੱਜੀ ਮਫਾਦ ਹੀ ਆ ਜਿਸ ਤੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ। ਆਸਮੰਦ ਆ, ਮਗਰ 2 ਤਰੀਕ ਵਾਲਾ ਫੈਸਲਾ ਬੜਾ ਅਹਿਮ ਫੈਸਲਾ ਆ। ਉਹ ਚੋਂ Punjab ਦੀ ਰਾਜਨੀਤੀ ਤੈਅ ਹੋਣੀ ਆ। ਬੜੇ ਵੱਡੇ ਲੈਵਲ ਤੇ ਫੇਰ ਬਦਲ ਹੋ ਸਕਦੇ ਨੇ, ਹੋਣੇ ਵੀ ਚਾਹੀਦੇ। ਜੇ ਹੋਏ ਤੇ ਉਹਨਾਂ ਚੋਂ ਤੁਹਾਨੂੰ ਨਵਾਂ ਕੁਝ ਵੇਖਣ ਨੂੰ ਮਿਲੇਗਾ।
ਜੀ, ਬਹੁਤ ਮਿਹਰਬਾਨੀ, ਤੁਸੀਂ ਇਹ ਸਾਰੀ ਜਾਣਕਾਰੀ ਦਿੱਤੀ। ਤਾਂ ਤੁਸੀਂ ਸੁਣਿਆ ਕਿ ਸਾਰੀਆਂ ਗੱਲਾਂ 'ਚ ਜੋ ਸਾਹਮਣੇ ਗੱਲ ਆ ਰਹੀ ਹੈ ਕਿ ਇਹੀ ਲੱਗਦਾ ਕਿ ਹੁਣ ਇੱਕ ਨਵਾਂ ਅਕਾਲੀ ਦਲ ਹੋਏਗਾ ਤੇ ਸਵਾਲ ਇਹੀ ਹੈ ਕਿ ਉਸ ਵਿੱਚ ਉਹ ਪੁਰਾਣੇ ਸਾਰੇ ਹੋਣਗੇ ਜਾਂ ਨਹੀਂ ਹੋਣਗੇ। ਇਹ ਸਭ ਤੋਂ ਵੱਡਾ ਸਵਾਲ ਹੈ ਤੇ ਜਿਹੜਾ ਕਿ ਭਵਿੱਖ ਦੇ ਗਰਭ ਦੇ ਵਿੱਚ ਛੁਪਿਆ ਹੋਇਆ ਹੈ।